ਕਿੱਧਰ ਦੀ ਤਿਆਰੀ ਆ ਅੱਜ?
ਤੁਹਾਨੂੰ ਕੀ ਮਤਲਬ?
ਕਿਉਂ, ਮੈਂ ਮਤਲਬ ਰੱਖ ਨਹੀਂ ਸਕਦਾ? ਮੈਂ ਪੁੱਛ ਨਹੀਂ ਸਕਦਾ ਵੀ ਕਿੱਥੇ ਜਾਣਾ, ਕਿੱਥੇ ਕਿੱਥੇ ਨਹੀਂ ਜਾਣਾ? ਹੈਂ, ਮੈਂ ਤੈਨੂੰ ਵਿਆਹ ਕੇ ਲਿਆਂਦਾ ਵਾ, ਮੈਂ ਕੋਈ ਵੀ ਪੁੱਛ ਸਕਦਾ ਵਾਂ ਕਿੱਧਰ ਜਾਣਾ, ਕਿੱਧਰ ਆਉਣਾ ਤੂੰ, ਮੈਂ ਪੁੱਛ ਸਕਦਾ ਵਾਂ। ਅੱਛਾ, ਰੋਜ਼ ਤੂੰ ਤੁਰੀ ਰਵੇਂ ਜਿੱਥੇ ਮਰਜੀ ਤੇ ਪੈਸਾ ਧੇਲਾ ਮੇਰੇ ਕੋਲ ਖੜੇ ਤੇ ਮੈਂ ਤੈਨੂੰ ਪੁੱਛ ਨਹੀਂ ਸਕਦਾ ਵੀ ਕਿੱਧਰ ਚੱਲੀ ਤੂੰ?
ਬਾਹਲੀਆਂ ਗੱਲਾਂ ਨਾ ਕਰੋ ਤੇ ਤੁਸੀਂ ਨਾ ਮੈਨੂੰ ਪੈਸੇ ਦਿਓ।
ਕੀ ਕਰਨੇ ਆ ਪੈਸੇ? ਕਿੱਧਰ ਜਾਣਾ ਵਾ?
ਮੈਂ ਸ਼ਾਪਿੰਗ ਤੇ ਜਾਣਾ, ਤੁਸੀਂ ਪੈਸੇ ਦੇਣੇ ਆ ਕਿ ਨਹੀਂ ਦੇਣੇ?
ਤੂੰ ਤਾਂ ਇਦਾਂ ਕਰਨ ਡਈ ਆ ਕਿ ਜਿੱਦਾਂ ਕਿ ਕਦੀ ਪੈਸੇ ਦਿੱਤੇ ਨਹੀਂ ਹੁੰਦੇ, ਪੈਸੇ ਲੈ ਕੇ ਜਾਂਦੀ ਅੱਗੇ। ਹਾਂ, ਦੱਸ ਕਿੰਨੇ ਚਾਹੀਦੇ ਆ?
ਦਸ ਹਜ਼ਾਰ ਚਾਹੀਦਾ।
ਦਸ ਹਜ਼ਾਰ? ਇੰਨੇ ਕੀ ਕਰ ਦੇਣੇ ਆ? ਇੱਕ ਤੇ ਤੇਰੇ ਸ਼ਾਪਿੰਗਾਂ ਨੇ ਖਾ ਲਿਆ ਸਾਨੂੰ, ਕਦੀ ਪਾਰਟੀਆਂ ਕਦੀ ਸ਼ਾਪਿੰਗਾਂ, ਇਦਾਂ ਘਰ ਨਹੀਂ ਬਣਦੇ ਹੁੰਦੇ ਤੈਨੂੰ ਮੈਂ ਦੱਸਾਂ। ਤੇ ਘਰ ਵੱਲ ਵੀ ਧਿਆਨ ਦਿਆ ਕਰ ਤੇ ਮੁੰਡੇ ਵੱਲ ਵੀ ਦਿਆ ਕਰ ਧਿਆਨ ਥੋੜਾ ਜਿਹਾ, ਫਿਰ ਨਾਲ ਨਾ ਧਿਆਨ ਰੱਖਿਆ ਕਰ ਚੌਵੀ ਘੰਟੇ। ਮੁੰਡੇ ਨੂੰ ਦੁੱਧ ਤਾਂ ਪਿਆਇਆ ਨਾਲੇ?
ਉੱਥੇ ਪਿਆ ਦੁੱਧ ਰਸੋਈ ਵਿੱਚ ਪਾ ਕੇ ਬੋਤਲ ਵਿੱਚ ਤੇ ਪਿਆ ਦੇ ਉਹਨੂੰ।
ਉਹ ਬੱਲੇ ਉਹ ਤੇਰੇ, ਚੱਲ ਠੀਕ ਹੈ ਜਾ।
ਚੱਲੀ ਆ ਹੁਣ ਮੈਂ, ਲੇਟ ਹੋ ਰਹੀ।
ਕੀ ਕਰੂਗਾ ਉਹ ਮੈਂ ਇਹਦਾ ਹੈਂ? ਮੁੰਡੇ ਨੂੰ ਦੁੱਧ ਵੀ ਨਹੀਂ ਪਿਆ ਕੇ ਗਈ ਵੇ। ਮੁੰਡੇ ਦਾ ਧਿਆਨ ਨਹੀਂ ਹੈ ਤੇ ਫਿਰਨ ਦਾ ਧਿਆਨ ਹੀ ਹੈ ਸ਼ਾਪਿੰਗਾਂ ਦਾ। ਭਲਾ ਸ਼ਾਪਿੰਗਾਂ ਹੀ ਇਹਨੂੰ ਸਭ ਕੁਝ ਦੇ ਦਿੰਦੀਆਂ।
ਹਾਂ, ਦੁੱਧ ਤੇ ਨਹੀਂ ਪੀਣਾ? ਲੈ ਦੀਪ ਫੜ, ਮੈਂ ਨਾ ਦੁੱਧ ਲਿਆਵਾਂ ਭਲਾ ਬੋਤਲ ਚ ਪਾ ਕੇ।
ਹਾਂ ਹਾਂ ਹਾਂ, ਚੁੱਪ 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 ਚੁੱਪ।
ਲੈ ਪੁੱਤ, ਦੁੱਧ ਪੀਣਾ?
ਹੂੰ ਓਏ ਆ ਦਾਂਗੇ ਨਾਲ ਚੁੱਪ ਮੜਾਇਆ।
ਦੁੱਧ ਪੀ ਲਾ।
ਦੁੱਧ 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 ਪਿਆ ਦੋ।
ਲਿਆ ਮੈਂ ਦੁੱਧ ਪਿਆ ਲਾ। ਆ ਮੇਰਾ ਪੁੱਤ। ਮਾਂ ਮਾਂ ਗਈ ਆ ਗਈ। ਹੁਣ ਅਸੀਂ ਕੀ ਕਰੀਏ ਪੁੱਤ ਮਾਂ ਤੇਰੀ ਨੂੰ? ਉਹਨੂੰ ਤਾਂ ਕੋਈ ਮਾਸਾ ਜਿੰਨਾ ਹੈ ਹੀ ਨਹੀਂ ਆ ਵੀ ਮੇਰਾ ਬੱਚਾ ਰੋਂਦਾ ਵਾ ਜਾਂ ਕੀ ਕਰਦਾ ਵਾ।
ਉਹਨੂੰ ਤਾਂ ਪਤਾ ਨਹੀਂ ਆ,
ਚੱਲ ਆ ਜਾ ਮੇਰੇ ਕੋ, ਆ ਮੈਂ ਬਾਹਰ ਲੈ ਕੇ ਚੱਲ। ਗਈ ਕਿੱਥੇ ਆ ਦੀਪ ਅੱਜ?
ਪਤਾ ਨਹੀਂ। ਇਹ ਕਹਿੰਦੀ ਮੈਂ ਸ਼ਾਪਿੰਗ ਕਰਨ ਜਾਣਾ ਵਾ,
ਹਾਂ,
ਚੱਲ ਗਈ ਘਰੋਂ।
ਇੱਕ ਤੇ ਖਾ ਲਿਆ ਸਾਨੂੰ ਇਹਦੀਆਂ ਸ਼ਾਪਿੰਗਾਂ ਤੇ ਪਾਰਟੀਆਂ ਨੇ।
ਆਹੋ, ਤੇ ਮੁੰਡੇ ਮੁੰਡੇ ਦਾ ਪਤਾ ਹੀ ਨਹੀਂ ਇਹਨੂੰ।
ਤੇ ਚੱਲ ਪਹਿਲੋਂ ਤਾਂ ਜਿੱਦਾਂ ਕਿੱਦਾਂ ਅਸੀਂ ਟਾਈਮ ਪਾਸ ਕਰਦੇ, ਹੁਣ ਨਿਆਣੇ ਦਾ ਤੇ ਧਿਆਨ ਰੱਖੇ ਕਮ ਸੇ ਕਮ।
ਹੂੰ ਹੂੰ
ਹਾਂ, ਲੈ ਦੁੱਧ ਪੀ ਲਾ।
ਸੌਂ ਗਏ ਮੰਮੀ ਜੀ?
ਹਾਂ, ਸੌਂ ਗਿਆ ਖੱਪ ਖੁੱਪ ਕੇ ਤੇ।
ਦੁੱਧ ਨਹੀਂ ਪੀਤਾ?
ਨਾ, ਦੁੱਧ ਨੂੰ ਤਾਂ ਮੂੰਹ ਹੀ ਨਹੀਂ ਲਾਇਆ, ਰੋਈ ਜਾਂਦਾ ਹੀ ਬਾਹਰ ਵੱਲ ਨੂੰ ਵੇਖ ਵੇਖ ਕੇ।
ਅੱਛਾ,
ਉਹਨੇ ਜਾਂਦੀ ਵੇਖ ਲਈ ਸੀ ਨਾ ਅੱਜ।
ਠੀਕ ਠੀਕ ਆ।
ਇਹ ਵੀ ਵਿਚਾਰਾ ਨਿਆਣਾ ਕੀ ਆ ਨਾ, ਉਹਨੂੰ ਪਤਾ ਨਹੀਂ ਕਿਉਂ ਨਹੀਂ ਤਰਸ ਆਉਂਦਾ ਵੀ ਮੇਰਾ ਬੱਚਾ ਰੋਂਦਾ ਵਾ।
ਉਹਨੂੰ ਤਾਂ ਕੋਈ ਪਤਾ ਹੀ ਨਹੀਂ ਇਹਦੇ। ਉਹਨੂੰ ਤੇ ਬਸ ਜਾਣ ਆਉਣ ਨਾਲ ਹੀ ਆ, ਨਿਆਣੇ ਦੇ ਨਾਲ ਨਹੀਂ ਹੈਗਾ ਉਹਨੂੰ ਮਾਸਾ ਵੀ
ਮਾਸਾ ਜਿੰਨਾ ਨਹੀਂ ਤੇ ਪਤਾ ਨਹੀਂ ਕਿੱਦਾਂ ਦੀ ਮਾਂ ਵਾ।
ਵਿਚਾਰੇ ਨੂੰ। ਚਲੋ ਲੰਮੇ ਪਾ ਦਿਓ ਇੱਥੇ ਵਿਚਾਰੇ ਨੂੰ, ਆ ਸੌਂ ਲੈ ਵਿਚਾਰਾ ਘੜੀ।
ਹਾਂ, ਪਾਉਣੀ ਹੈਗੀ।
ਕੀ ਕਰੀ ਜਾਂਦੇ ਮੰਮੀ ਜੀ?
ਪੁੱਤ ਭਾਂਡੇ ਹੀ ਚਾਹ ਵਾਲੇ ਪਏ, ਮੁੰਡੇ ਨੂੰ ਸਵਾਲਣ ਡੈ ਪਈ ਤੇ ਉਹ ਓਦਾਂ ਪਏ ਸੀ, ਮੈਂ ਕਿਹਾ ਚੱਲ ਸਾਫ਼ ਕਰ ਲਾਂ।
ਅੱਛਾ, ਤੇ ਚਾਹ ਬਣਾਉਂਗੇ ਥੋੜੀ ਜੀ?
ਬਣਾ ਦਿੰਨੀ ਪੁੱਤ।
ਠੀਕ ਆ।
ਤੇ ਮੇਰੀ ਗੱਲ ਸੁਣ, ਲਾਇਆ ਨਹੀਂ ਮਨਜੀਤ ਨੂੰ ਫੋਨ?
ਉਹ ਮੈਂ ਲਾਇਆ ਸੀ ਫੋਨ ਉਹਨੂੰ, ਤੇ ਉਹ ਕਹਿਣ ਡੇ ਸੀ ਮੈਨੂੰ ਟਾਈਮ ਲੱਗ ਜਾਣਾ ਅਜੇ ਥੋੜਾ ਜਿਹਾ।
ਹਾਂ। ਹਾਏ, ਸਵੇਰ ਦੀ ਗਈ ਆ, ਕਿਹੜੇ ਵੇਲੇ ਦਾ ਕਿੱਥੇ ਦਿਨ ਚਲ ਗਿਆ ਵਾ। ਕੀ ਕਰਦੀ ਰਹਿੰਦੀ ਇੰਨਾ ਚਿਰ, ਸ਼ਾਪਿੰਗ ਕਾਹਦੀ?
ਮੈਨੂੰ ਤੇ ਆਪ ਨਹੀਂ ਪਤਾ, ਉਹਨੂੰ ਘਰ ਦਾ ਕੋਈ ਹੈ ਹੀ ਨਹੀਂ ਆ, ਨਾ ਮੁੰਡੇ ਦਾ ਹੀ ਆ।
ਉਹੋ ਹੀ ਨਾ, ਜ਼ਿਆਦੀ ਲਾਪਰਵਾਹ ਵਾ ਕਿ ਚਲੋ ਅੱਗੇ ਤਾਂ ਅਸੀਂ ਸੋਚ ਲਿਆ ਵੀ ਚੱਲ ਕੋਈ ਗੱਲ ਨਹੀਂ ਆ ਤੇ ਸਰੀ ਜਾਂਦਾ ਵਾ। ਹੁਣ ਬੱਚੇ ਦਾ ਹੀ ਨਹੀਂ ਮਾੜਾ ਮੋਟਾ ਸੰਦੀਪ ਕਰਦੀ। ਮਾੜਾ ਮੋਟਾ ਇਹਨੂੰ ਸੋਚਣਾ ਚਾਹੀਦਾ ਵਾ ਵੀ ਚੱਲ ਬੱਚਾ ਤਾਂ ਨਹੀਂ ਨਾ ਮਾਂ ਤੋਂ ਬਿਨਾਂ ਰਹਿ ਸਕਦਾ। ਅੱਗੇ ਤਾਂ ਅਸੀਂ ਨਹੀਂ ਰੋਕਿਆ, ਜਿੱਥੇ ਮਰਜ਼ੀ
ਬਾਕੀ ਤੁਸੀਂ ਮੰਮੀ ਜੀ ਨੌ ਵਿਆਹ ਕੇ ਲਿਆਂਦੀ, ਤੁਹਾਨੂੰ ਵੀ ਕੋਈ ਸੁੱਖ ਨਹੀਂ ਮਿਲਿਆ।
ਚੱਲ ਖਾਧੀ ਚੜੀ ਮੇਰੇ ਸੁੱਖ ਦੀ ਤੇ ਉਹ ਤੇ ਕੋਈ ਗੱਲ ਨਹੀਂ ਆ, ਪਰ ਬੱਚੇ ਦਾ ਤਾਂ ਮੈਨੂੰ ਸੱਚੀ ਮੁੰਡੇ ਵੱਲ ਵੇਖ ਵੇਖ ਕੇ ਇੰਨਾ ਤਰਸ ਆਊਗਾ ਨਾ ਕਿ ਕੀ ਆ ਬੱਚੇ ਦੀ ਰੋਂਦੇ ਵੱਲ ਵੇਖ ਕੇ।
ਉਹਨੂੰ ਹੈ ਹੀ ਨਹੀਂ ਮੁੰਡੇ ਨਾਲ ਕੋਈ ਤੇ।
ਹਾਂ, ਲਗਾ ਹੀ ਨਹੀਂ ਹੈਗਾ, ਨਹੀਂ ਤੇ ਮਾਵਾਂ ਤੇ ਕਿਤੇ ਦਸ ਮਿੰਟ ਨਹੀਂ ਆਪਣਾ ਬੱਚਾ ਇਕੱਲਾ ਛੱਡਦੀਆਂ।
ਆ ਇਹ ਤੇ ਗੱਲ ਹੈਗੀ ਜੀ।
ਅਸੀਂ ਭਾਵੇਂ ਜਿੰਨਾ ਮਰਜ਼ੀ ਵੀ ਕਰਦੇ ਆ, ਪਰ ਜੋ ਉਹਨੂੰ ਆਪਣੀ ਮਾਂ ਨਾਲ ਪਿਆਰ ਵਾਗਾ ਉਹ ਹੀ ਆ।
ਹੂੰ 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 ਹੂੰ
ਚੱਲ ਕੋਈ ਨਹੀਂ ਆ, ਤੂੰ ਜਾ ਉਹਦੇ ਲਾਗੇ, ਉਹ ਸੁੱਤਾ ਵਾਗਾ ਤੇ ਮੈਂ ਲਿਆਉਣੀ ਆ ਚਾਹ ਬਣਾ ਕੇ।
ਆ ਤੁਸੀਂ ਬਣਾ ਦਿਓ ਚਾਹ ਫਿਰ। ਹੈਂ, ਮੈਂ ਬਹਿਣਾ ਉਹਦੇ ਲਾਗੇ।
ਹਾਂ ਲਿਆਉਣੀ। ਹਾਂ ਬਹਿ ਜਾ, ਰੋਟੀ ਤੇ ਨਹੀਂ ਖਾਣੀ?
ਚਲੋ ਠੀਕ ਆ। ਨਹੀਂ, ਰੋਟੀ ਨਹੀਂ ਖਾਣੀ, ਚਾਹ ਬਣਾ ਦਿਓ ਤੁਸੀਂ।
ਚੱਲ ਠੀਕ ਆ। ਯਾਨਾ ਯਾਨਾ ਆ ਲੋ ਦੁੱਧੂ। ਯਾਨਾ ਹੈ ਗੰਦਾ। ਆ ਲੈ ਫੋਨ ਲੈ ਲਾ। ਹੇ ਫੋਨ ਚਾਲੂ ਕਰੀਏ, ਫੋਨ ਚਾਲੂ ਕਰੀਏ।
ਹਾਂ, ਕਿੱਦਾਂ ਖੇਡਣ ਡਿਆ ਵਾ ਮੰਮੀ ਜੀ?
ਹਮ ਚੱਲ ਜਾ ਨਾ ਤੂੰ ਇਹਦਾ ਰਣਦੀਪ ਇੱਥੇ ਧਿਆਨ ਰੱਖ ਤੇ ਜਾਂ ਇਹਨੂੰ ਜਰਾ ਕੁ ਬਾਹਰ ਘੁਮਾ ਲਿਆ।
ਨਹੀਂ, ਮੈਂ ਉੱਥੇ ਬਾਹਰ ਲਾਈ ਨਾ ਘੜੀ।
ਆਹੋ ਤੇ ਮੈਂ ਕਰ ਲਾਂ ਕੰਮ।
ਚੱਲ ਆ ਜਾ ਓਏ, ਆ ਜਾ, ਚੱਲੀਏ ਬਾਹਰ ਆਪਾਂ। ਹੈਂ, ਹਾਂ, ਕੁਛ ਵੀ ਨਹੀਂ, ਉਹਨੇ ਕੀ ਕਰਨਾ, ਤੁਹਾਨੂੰ ਪਤਾ ਹੀ ਆ ਤੇ।
ਉਹ ਕੀ ਕਰਨ ਡਈ ਆ? ਕੀ ਕਿਤੇ ਤਿਆਰੀ ਆ ਅੱਜ ਫੇਰ?
ਹੂੰ,
ਅੱਛਾ ਤਿਆਰ ਹੋਣ ਡਈ ਜਾਣ ਦੀ।
ਅੱਜ ਫੇਰ ਤਿਆਰੀ ਜਾਣ ਦੀ।
ਤੇ ਮਾੜਾ ਜਿਹਾ ਕਹਿਣਾ ਸੀ ਨਾ ਵੀ ਘੱਟ।
ਨਹੀਂ, ਮੈਂ ਕੀ ਕਵਾਂ ਮੰਮੀ ਜੀ, ਮੈਂ ਇਹਨੂੰ ਹੁਣ ਮੈਂ ਤੇ ਕਹਿ ਕੇ ਥੱਕ ਗਿਆ ਹਾਂ।
ਹੈਂ? ਹਾਂ ਅੱਜ ਕਿੱਥੇ ਤਿਆਰੀ ਆ?
ਆਹੋ, ਆ ਜਾ ਓਏ, ਚੱਲੀਏ। ਅੱਜ ਕਹਿਣ ਡਈ ਆ ਕਿ ਅੱਜ ਮੇਰੀ ਸਹੇਲੀ ਦਾ ਰੇ ਪਾਰਟੀ ਪੂਟੀ ਆ ਕੋਈ ਸਹੇਲੀ ਨੇ ਦੇਣੀ।
ਲੈ
ਆਹੋ,
ਚੱਲ ਫੇਰ ਇਹਨੂੰ ਤੂੰ ਖੜਾ ਤੇ ਮੈਂ ਕਰ ਲਾਂ ਕੰਮ ਧੰਦਾ ਥੋੜਾ ਬਹੁਤਾ।
ਚਲੋ ਠੀਕ ਆ, ਮੈਂ ਬਾਹਰ ਖੜਾਉਣਾ ਇਹਨੂੰ।
ਹਾਂ।
ਚੱਲੀਏ ਓਏ? ਹੈਂ, ਚੱਲ।
ਮਨਜੀਤ, ਅੱਜ ਕਿੱਥੇ ਤਿਆਰੀ ਆ?
ਅੱਜ ਨਾ ਮੰਮੀ ਜੀ, ਮੇਰੇ ਨਾ ਇੱਕ ਫਰੈਂਡ ਦਾ ਨਾ ਬਰਥਡੇ ਸੀ, ਉੱਥੇ ਚੱਲੀ ਆ ਮੈਂ।
ਅੱਛਾ, ਪਾਰਟੀ ਤੇ ਚੱਲੀ ਆ ਅੱਜ ਫੇਰ।
ਹਾਂਜੀ।
ਇਹ ਕਿੰਨਾ ਕੁ ਚਿਰ ਚੱਲਣਾ ਪੁੱਤ ਇਦਾਂ ਦਾ ਹੀ ਕੰਮ ਪਾਰਟੀਆਂ?
ਮੰਮੀ ਜੀ, ਤੁਹਾਨੂੰ ਪਤਾ ਹੁਣ ਜਿੱਥੇ ਜਾਣਾ ਉੱਥੇ ਜਾਣਾ ਹੀ ਪੈਣਾ।
ਜਾਣਾ ਨਹੀਂ ਪੈਣਾ, ਐਡਜਸਟਮੈਂਟ ਕਰਨੀ ਪੈਂਦੀ ਹੈਗੀ। ਕਿਤੇ ਚਲ ਗਏ, ਕਿਤੇ ਨਾ ਚਲ ਗਏ, ਤੇਰਾ ਤੇ ਰੋਜ਼ ਦਾ ਹੀ ਵਿਹਾਰ ਹੋ ਗਿਆ। ਚੰਗੇ ਘਰਾਂ ਦੀਆਂ ਨੌਵਾਂ ਧੀਆਂ ਨਹੀਂ ਰੋਜ਼ ਫਿਰਦੀਆਂ ਹੁੰਦੀਆਂ। ਤੇ ਚੱਲ ਸਾਡਾ ਨਹੀਂ ਆ ਤੇ ਕਮ ਸੇ ਕਮ ਆਪਣੇ ਬੱਚੇ ਦਾ ਤਾਂ ਖਿਆਲ ਕਰ ਮਾੜਾ ਮੋਟਾ। ਉਹ ਤੇਰੇ ਪਿਆਰ ਨੂੰ ਦਿਨ ਰਾਤ ਤਰਸਦਾ ਰਹਿੰਦਾ, ਨਾ ਤੂੰ ਰਾਤ ਹੀ ਉਹਦੇ ਨਾਲ ਕੋਈ ਲਗਾਓ ਕਰਦੀ ਆ, ਨਾ ਦਿਨੇ ਹੀ ਰੱਖਦੀ ਆ। ਰੋ ਰੋ ਕੇ ਮੈਂ ਤੇ ਸਾਂਭੂੰਗੀ, ਮੇਰਾ ਪੋਤਾ ਵਾ, ਪਰ ਤੇ ਤੂੰ ਮਾਂ ਵਾ, ਤੈਨੂੰ ਨਹੀਂ ਪਤਾ ਵੀ ਮੈਂ ਆਪਣੇ ਬੱਚੇ ਨੂੰ ਥੋੜਾ ਬਹੁਤਾ
ਮੰਮੀ ਜੀ, ਤੁਸੀਂ ਸਾਂਭਦੇ ਜੀ ਉਹਨੂੰ? ਮੈਂ ਵੀ ਦੇਖਦੀ ਆ ਉਹਨੂੰ।
ਕੀ ਵੇਖਦੀ ਆ? ਦਿਨ ਰਾਤ ਤੇ ਉਹ ਸਾਡੇ ਕੋਲ ਮਾਂ ਪੁੱਤਾਂ ਕੋ ਰਹਿੰਦਾ, ਉਹ ਤੈਨੂੰ ਮਾਂ ਸਮਝੂਗਾ ਵੀ ਮੇਰੀ ਮਾਂ ਵਾਂਗੀ? ਕਦੀ ਨਹੀਂ ਉਹਨੇ ਤੈਨੂੰ ਮਾਂ ਸਮਝਣਾ, ਕਿਉਂਕਿ ਤੂੰ ਉਹਨੂੰ ਬੱਚੇ ਮਾਂ ਵਾਲਾ ਪਿਆਰ ਹੀ ਨਹੀਂ ਦਿੰਦੀ। ਉਹ ਤਰਸਦਾ ਹੈ ਇੱਕ ਮਾਂ ਦੇ ਪਿਆਰ ਨੂੰ, ਰੋਂਦਾ ਕਿੱਦਾਂ, ਤੈਨੂੰ ਤਰਸ ਨਹੀਂ ਆਉਂਦਾ ਜਦੋਂ ਰੋਂਦਾ ਮਗਰੋਂ ਸਾਡੇ ਕੋਲ? ਤੈਨੂੰ ਤਾਂ ਕਿਤੇ ਨਾ ਕਿਤੇ ਆਪਣੇ ਆ ਘਰ ਵਾਲੇ ਦਾ ਕੋਈ ਮਤਲਬ ਆ ਵੀ ਉਹਦਾ ਮੈਂ ਕੱਪੜਾ ਲੱਤਾ ਸੰਭਾਲਣਾ ਵਾ, ਉਹਨੂੰ ਕੁਛ ਦੇਣਾ ਲੈਣਾ ਵਾਗਾ, ਕੋਈ ਮਤਲਬ ਨਹੀਂ ਆ। ਬਸ ਤੈਨੂੰ ਅੱਜ ਸ਼ਾਪਿੰਗ ਕਰਨ ਚਲ ਗਈ, ਅੱਜ ਉੱਥੇ ਚਲ ਗਈ ਪਾਰਟੀਆਂ ਤੇ, ਇਹ ਤੇ ਰੋਜ਼ ਦੇ ਰੋਜ਼ ਕੰਮ ਤੁਰਿਆ ਰਹਿੰਦਾ। ਗ੍ਰਸਤੀ ਜੀਵਨ 'ਚ ਪੁੱਤ ਇਦਾਂ ਨਹੀਂ ਟਾਈਮ ਲੰਘਦਾ ਹੁੰਦਾ। ਤੇ ਸਮਝ ਇਸ ਗੱਲ ਨੂੰ, ਆਪਣੇ ਬੱਚੇ ਦੀ ਕੇਅਰ ਕਰਿਆ ਕਰ, ਨਹੀਂ ਤੇ ਉਹਨੇ ਤੈਨੂੰ, ਜੇ ਅੱਜ ਤੂੰ ਉਹਨੂੰ ਆਪਣਾ ਬੱਚਾ ਨਹੀਂ ਸਮਝਦੀ, ਉਹਨੇ ਤੈਨੂੰ ਮਾਂ ਨਹੀਂ ਸਮਝਣਾ।
ਮੰਮੀ ਦਾ ਤੇ ਇਹੀ ਹਾਲ ਰਹਿੰਦਾ, ਸਾਰਾ ਦਿਨ ਇਹੀ ਕੁਛ। ਜਿੱਥੇ ਮੈਂ ਜਾਣਾ ਜਾਣਾ ਹੀ ਆ, ਹੁਣ ਸਾਰਾ ਮੂਡ ਖਰਾਬ ਕਰਕੇ ਰੱਖਤਾ ਮੇਰਾ। ਹੁਣ ਮੈਂ ਤੇ ਜਾਣਾ ਹੀ ਆ ਜਿੱਥੇ ਜਾਣਾ।
ਹਾਂ ਪੁੱਤ, ਕੀ ਕਰਨ ਡਿਆ ਵਾਂ? ਮੋਬਾਈਲ ਚਲਾਉਣ ਡਿਆ ਵਾਂ? ਹੈਂ, ਗੱਲ ਕਰ ਲੋ।
ਮੈਂ ਅੱਜ ਦੋਵੇਂ ਬੈਠੇ ਆ ਪਿਓ ਪੁੱਤ।
ਆਹੋ ਯਾਰ, ਖਡਾਉਣ ਡਿਆ ਇਹਨੂੰ ਵਿਚਾਰੇ ਨੂੰ।
ਭਾਬੀ ਕਿੱਥੇ ਗਈ ਆ?
ਭਾਬੀ ਨੇ ਕਿੱਥੇ ਜਾਣਾ ਭਰਾਵਾ, ਪਾਰਟੀ ਤੇ ਗਈ ਉਹ।
ਮੁੰਡਾ ਕੱਲਾ ਰੋਂਦਾ ਨਹੀਂ ਫਿਰ?
ਉਹ ਰੋਂਦਾ ਵਿਚਾਰਾ ਬਥੇਰਾ।
ਕੱਲਾ ਹੀ ਸਾਂਭਦਾ ਫਿਰ ਆਂਟੀ, ਉਹ ਕਿੱਥੇ ਸਾਂਭਿਆ ਜਾਂਦਾ ਹੋਣਾ।
ਓਏ ਉਹ ਵੀ ਵਿਚਾਰੀ ਬਥੇਰਾ ਸਾਂਭਦੀ ਆ ਤੇ ਉਹ ਵੀ ਕਰ।
ਤੇ ਕੁਛ ਛੱਡੀਆਂ ਨਹੀਂ ਜਾਂਦੀਆਂ ਤੇ ਕੋਈ ਚਾਰ ਸਕੂਟਰੀ ਦੀ ਚਾਬੀ ਖੋ ਕੇ ਰੱਖਾਂ ਲੈ ਕੇ ਦਿੱਤੀ ਤੂੰ ਪਹਿਲਾਂ।
ਉਹ ਮੈਂ ਤੇ ਆਖਿਆ ਮੂੰਹ ਨਾ ਕਹਿਆ ਹੀ ਸਮਝ ਜੇ, ਛੱਡਣ ਤੱਕ ਨੌਬਤ ਨਾ ਹੀ ਆਵੇ। ਛੱਡਣ ਨੂੰ ਉਹ ਕਦੇ ਗਾੜੀ ਭਲਵਾਨ ਤਾਂ ਨਹੀਂ ਆ।
ਉਹ ਰੋਜ਼ ਹੀ ਮਾਮਾ ਜਦ ਕਦੀ ਕਿ ਇੱਧਰ ਨੂੰ ਕਦੀ ਇੱਧਰ ਨੂੰ।
ਕੀ ਕਰੀਏ ਭਰਾ, ਜਦੋਂ ਉਹਨੂੰ ਮੱਤ ਹੀ ਨਹੀਂ ਤੇ ਕੀ ਕਰ ਸਕਦੇ ਆ ਫਿਰ ਭਰਾ।
ਉਹ ਨਿੱਕੇ ਜਿਹੇ ਦਾ ਤਰਸ ਖਾਇਆ ਕਰੇ, ਰੋਂਦੇ ਨੂੰ ਛੱਡ ਜਾਂਦੀ ਉਹਨੂੰ।
ਓਏ ਉਹਨੂੰ ਬਸ ਫਿਰਨ ਤੁਰਨਾ ਹੀ ਆ, ਸ਼ਾਪਿੰਗਾਂ ਨਾ ਹੀ ਆ ਉਹਨੂੰ। ਓਏ ਉਹਨੂੰ ਭਰਾਵਾ ਸ਼ਾਪਿੰਗਾਂ ਨਾ ਹੀ ਆ।
ਯਾਰ ਆਹ ਤੇ ਬੜੀ ਗਲਤ ਗੱਲ ਆ।
ਯਾਨ
ਗਰਮੀ ਬਹੁਤ ਅੱਜ। ਰੰਦੀ ਪੈਸੀ ਦਾ ਫੜਾਇਓ ਰਿਮੋਟ।
ਰਿਮੋਟ ਆਵੇ ਪਿਆ।
ਉਧਰ ਹੋ ਜਾਓ, ਉਧਰ ਹੋ ਜਾਓ, ਇੱਥੇ ਬੈਠੋ।
ਮੇਰੀ ਗੱਲ ਸੁਣ, ਏਸੀ ਤੇ ਛੱਡ ਕੇ ਬਹਿ ਗਈ ਆ, ਇਹਨੂੰ ਕਮੀਜ਼ ਕਮੂਜ ਵੀ ਕੋਈ ਪਾ ਲੈਣਾ ਸੀ, ਵਿਚਾਰਾ ਠਰ ਗਿਆ ਵਾ।
ਹਾਂਜੀ। ਰਣਦੀਪ, ਤੁਸੀਂ ਵੀ ਲਾਗੇ ਬੈਠੇ ਜੇ, ਤੁਸੀਂ ਪਾ ਸਕਦੇ ਜੇ ਉਹਨੂੰ ਕਮੀਜ਼।
ਤੇ ਮੈਂ ਕਮੀਜ਼ ਪ- ਤੂੰ ਨਹੀਂ ਪਾ ਸਕਦੀ ਦੱਸ? ਤੈਨੂੰ ਨਹੀਂ ਪਤਾ ਵੀ ਉਹ ਠਰਨ ਡਿਆ ਵਾ ਮੁੰਡਾ?
ਰਣਦੀਪ, ਜੇ ਤੁਹਾਨੂੰ ਐਡੀ ਉਹਦੀ ਫਿਕਰ ਆ ਤਾਂ ਤੁਸੀਂ ਉਹਨੂੰ ਕਮੀਜ਼ ਪਾਓ। ਮੈਨੂੰ ਪਿੱਛੋਂ ਤਾਂ ਨਹੀਂ ਲੈ ਕੇ ਆਈ ਵੀ ਸਾਰੀ ਜ਼ਿੰਮੇਵਾਰੀ ਮੇਰੀ ਆ।
ਤੇ ਤੈਨੂੰ ਵੇਖਣ ਨੂੰ ਲਿਆਂਦਾ ਵਾ।
ਤੇ ਜੇ ਉਹਦੀ ਜ਼ਿਆਦਾ ਸਾਂਭ ਸੰਭਾਲ ਦੀ ਫਿਕਰ ਆ ਤਾਂ ਕੇਅਰ ਟੇਕਰ ਰੱਖ ਲਓ। ਸਵੇਰੇ ਮੰਮੀ ਵੀ ਇੰਨਾ ਬੋਲਦੇ ਪਏ ਸੀ।
ਤੇ ਮੰਮੀ ਵਿਚਾਰੀ ਨੇ ਬੋਲਣਾ ਨਹੀਂ ਹੁਣ?
ਕਿਤੇ ਜਾਣਾ ਵੀ ਹੁੰਦਾ ਬੰਦੇ ਨੇ।
ਉਹ ਸਾਰੀ ਦਿਹਾੜੀ ਕੰਮ ਵੀ ਕਰੇ, ਮੁੰਡਾ ਵੀ ਸਾਂਭੇ, ਕੀ ਕੀ ਕਰੇ ਉਹ? ਤੈਨੂੰ ਤੇ ਇੱਕ ਬਸ ਪਾਰਟੀਆਂ ਦਾ ਵਾ ਤੇ ਜਾਂ ਫਿਰਨ ਦਾ ਵਾ, ਬਸ ਇੱਕੋ ਹੀ ਚੜਿਆ। ਤੇ ਜੇ ਮੁੰਡੇ ਨੂੰ ਅਸੀਂ ਜੇ ਮੁੰਡੇ ਨੂੰ ਅਸੀਂ ਕਮੀਜ਼ ਪਾਉਣੇ ਆ।
ਮੈਨੂੰ ਨਹੀਂ ਪਤਾ, ਪਾ ਲਓ ਤੁਸੀਂ ਉਹਨੂੰ ਆਪੇ ਕਮੀਜ਼।